ਐਡੇ ਸੀਨੀਅਰ ਪਲੇਅਰ ਦੇ ਪਿੰਡੋਂ ਤੁਸੀਂ ਚੱਲ ਕੇ ਆਏ ਹੋ ਯਾਰ, ਸਮੇਂ ਦੀ ਤੁਸੀਂ ਕਦਰ ਨਹੀਂ ਕਰਦੇ। ਹਾਂ, ਰੇਡ ਪਾਓ ਜੀ ਪਥਰਾਲਿਆਂ ਦੀ, ਲਓ ਸਾਈਡ ਬਾਈ ਸ਼ਹਿਰੀ ਜਟਾਣੇ ਵਾਲੇ। ਲੜਕੀ ਨੇ ਟੀਮਾਂ ਆ ਗਈਆਂ, ਕਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਕੁੱਖ ਵਿੱਚ ਧੀ ਤੇ ਧਰਤੀ ਵਿੱਚ ਪਾਣੀ, ਜੇ ਨਾ ਸਾਂਭੇ ਤਾਂ ਸਮਝੋ ਹੋ ਜੂਗੀ ਖਤਮ ਕਹਾਣੀ। ਕੁੱਖ ਵਿੱਚ ਧੀ ਤੇ ਧਰਤੀ ਵਿੱਚ ਪਾਣੀ। ਪਥਰਾਲੇ ਦੇ ਰਹਿੰਦੇ ਪਲੇਅਰ ਗਰਾਊਂਡ 'ਚ ਆ ਜਾਣ। ਸ਼ਹਿਰੀ ਜਟਾਣਾ, ਤੂੰ ਤਾਂ ਨੈਸ਼ਨਲ ਖੇਡਿਆ ਯਾਰ, ਨੈਸ਼ਨਲ ਵਾਲੇ ਪਲੇਅਰ ਤਾਂ ਸਮੇਂ ਦੇ ਪਾਬੰਦ ਹੁੰਦੇ ਆ। ਜਲਦੀ ਨਾਲ ਲੈ ਪਾ ਵੀ ਰੇਡ ਗੋਪੀ। ਹਾਂ, ਜਿਹੜੀ ਸ਼ਹਿਰੀ ਜਟਾਣੇ ਦੀ ਟੀਮ ਹੈ, 5 ਦੇ ਨੇੜੇ ਸਮਾਂ ਹੋ ਗਿਆ, ਪਹਿਲੇ ਰਾਊਂਡ ਦੇ ਅਜੇ ਦੋ ਮੈਚ ਪਏ ਆ ਯਾਰ। ਗੋਪੀ ਪਥਰਾਲੇ ਵਾਲਾ ਪਹਿਲੀ ਕਬੱਡੀ ਪਾ ਰਿਹਾ, ਸਾਹਮਣੇ ਸ਼ਹਿਰੀ ਜਟਾਣੇ ਦੀ ਟੀਮ ਹੈ। ਜਟਾਣਾ ਪਿੰਡ ਹੈ, ਸਰਦੂਲਗੜ੍ਹ ਦਾ ਇਲਾਕਾ ਹੈ। ਆਹ ਗੱਭਰੂ ਨੇ ਰੇਡ ਪਾਤੀ ਹੈ, ਕੌਣ ਜੱਫਾ ਲਾਊਗਾ? ਇਹ ਮੁੰਡੇ ਕਹਿੰਦੇ ਵੀ ਚੈਂਪੀਅਨਸ਼ਿਪ ਦੇ ਜੇਤੂ ਰਹੇ ਆ ਪਥਰਾਲੇ ਪਿੰਡ ਵਾਲੇ, ਪਰ ਆ ਜਟਾਣੇ ਵਾਲਾ ਪਹਿਲੀ ਰੇਡ ਤੇ ਜੱਫਾ ਲਾ ਗਿਆ, ਨੰਬਰ ਜਾਫੀਆਂ ਦਾ। ਪੁਆਇੰਟ ਇਸ ਵੇਲੇ ਜਟਾਣੇ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਲਈ ਜਟਾਣੇ ਵਾਲਾ ਮੁੰਡਾ ਖੇਡ ਮੈਦਾਨ ਦੇ ਵਿੱਚ ਵਧਦਾ ਹੋਇਆ, ਰੇਡ ਪੈਂਦੀ ਹੈ, ਤਿੰਨ ਜਾਫੀ ਆ ਪਥਰਾਲੇ ਪਿੰਡ ਦੇ ਸਾਹਮਣਾ ਕਰਦੇ। ਹੁਣ ਕਿਹੜਾ ਗੱਭਰੂ ਜੱਫਾ ਲਾਊਗਾ, ਕਿਹੜਾ ਮੁੰਡਾ ਬੱਲੇ ਬੱਲੇ ਕਰਾਊਗਾ। ਚੋਟੀ ਦਾ ਮੈਚ ਮੇਰੇ ਮਿੱਤਰੋ, ਔਰ ਰੇਡਾਂ ਪੈਂਦੀਆਂ, ਜੱਫੇ ਲੱਗਦੇ, ਧਰਤੀ ਸੇਖੂ ਪਿੰਡ ਦੀ ਹੈ। ਅਗਲਾ ਮੈਚ ਖਿਆਲੀ ਵਾਲਿਆਂ ਦੇ ਮੁੰਡੇ ਆ ਗਏ ਆ ਤੇ ਮੇਰੀ ਬੇਨਤੀ ਹੈ ਬੁਰਜ ਸੇਮੇ ਵਾਲੇ ਪਲੇਅਰਾਂ ਨੂੰ, 1 ਮਿੰਟ ਦਾ ਟਾਈਮ ਹੈ ਬੁਰਜ ਸੇਮੇ ਦੀ ਟੀਮ ਨੂੰ, ਉਹ ਵੀਰ ਸਾਡੇ ਗਰਾਊਂਡ ਦੇ ਵਿੱਚ ਆ ਜਾਣ। ਲਓ ਸਾਹਮਣੇ ਪੈਂਦੀ ਹੋਈ ਰੇਡ ਤੇ ਨੰਬਰ ਜਟਾਣਿਆਂ ਦਾ। ਚੱਲ ਵੀ ਮੁੰਡਿਆ ਪਾ ਕਬੱਡੀ ਤੇ ਸ਼ਮਸ਼ੇਰ ਰਾਮਾ ਜੀ ਗੱਲ ਕਰਨਗੇ।
ਲਓ ਸਾਹਮਣੇ ਰੇਡ ਪਾਉਣ ਲਈ ਮੁੰਡਾ ਤਿਆਰ ਹੈ। ਬੁਰਜ ਸੇਮਾ ਤੇ ਖਿਆਲੀ ਵਾਲਾ ਤਿਆਰ ਰਹਿੰਦਾ ਕਲੱਬ ਖਿਆਲੀ ਵਾਲਾ। ਤੇ ਬੁਰਜ ਸੇਮੇ ਤੋਂ ਬਾਅਦ ਲੜਕੀਆਂ ਦਾ ਮੈਚ ਜਿਹੜਾ ਮਾਝੇ ਤੇ ਮਾਲਵੇ ਦਾ ਖੇਡਿਆ ਜਾਣਾ ਹੈ, ਉਹ ਟੀਮਾਂ ਵੀ ਰੈਡੀ ਰਹਿਣੀਆਂ। ਲਓ ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਫਿਰ ਤਿਆਰ ਹੈ। ਜਿੰਨੀ ਵੀ ਸੰਗਤ ਲਾਮਾ ਪਿੰਡੋਂ ਤੋਂ ਪੁੱਜੀ ਹੋਈ ਹੈ, ਸੋ ਸਾਰਿਆਂ ਦਾ ਧੰਨਵਾਦ ਹੈ। ਸ਼ਫਰਾਜ ਸਫਲਦੀ ਵਾਲਾ ਵੀ ਆਪਣੇ ਦੋਸਤਾਂ ਦੇ ਨਾਲ ਆਇਆ ਹੋਇਆ ਹੈ, ਉਸ ਵੀਰ ਦਾ ਵੱਡਾ ਧੰਨਵਾਦ ਕਰਦੇ ਹਾਂ। ਪੈਂਦੀ ਆ ਕਬੱਡੀ, ਇੱਕ ਪਾਸੇ ਚੰਦ ਸਿੰਘ ਖੜਾ ਪਥਰਾਲੇ ਪਿੰਡ ਦਾ, ਲੈ ਵੀ ਜਾਤੋ ਵਾਲਾ ਅਸ਼ੋਕ ਹੈ, ਇੱਕ ਪਾਸੇ ਨਾਲ ਸੁੱਖੀ ਭਗਤੇ ਭਾਈ ਵਾਲਾ। ਸਾਡੇ ਰੈਫਰੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਸਾਹਮਣੇ ਖੇਡ ਮੈਦਾਨ ਵਿੱਚ ਮੁੰਡਾ ਕੋਸ਼ਿਸ਼ ਕਰਦਾ ਹੋਇਆ ਹੈ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਹੋਇਆ।
ਆ ਨੰਬਰ ਰੇਡਰ ਦਾ। ਅਗਲੀ ਕਬੱਡੀ ਪਥਰਾਲੇ ਪਿੰਡ ਵਾਲਾ ਮੁੰਡਾ ਪਾਉਣ ਦੇ ਲਈ ਖੇਡ ਮੈਦਾਨ ਵਿੱਚ ਵਧਿਆ ਹੋਇਆ ਹੈ। ਜਟਾਣਾ ਪਿੰਡ ਹੈ, ਜਿਹੜੇ ਪਿੰਡ ਦੇ ਕੁਲਵੀਰ ਨੇ ਕਹਿੰਦੇ Harley Davidson, bullet motorcycle, tractor, ਗੱਡੀਆਂ ਜਿੱਤੇ ਹੈ, ਉਸ ਪਿੰਡ ਦੇ ਗੱਭਰੂ ਹੈ, ਮਾਲਵੇ ਦੀ ਸ਼ਾਨ ਹੈ। ਆਓ ਸਾਹਮਣੇ ਗੋਰਾ ਨੌਜਵਾਨ ਗੱਭਰੂ ਖੇਡ ਮੈਦਾਨ ਵਿੱਚ ਵੱਜੀ ਹੋਈ ਕੈਂਚੀ, ਫੜਿਆ ਹੋਇਆ ਪੱਟ ਹੈ, ਲੱਗਦਾ ਈ ਵੱਜਦੇ ਝੂਟੇ। ਇੱਕ ਪਾਸੇ ਕਹਿੰਦੇ ਵੀ ਪਥਰਾਲੇ ਵਾਲਾ ਕਰਦਾ ਹੋਇਆ ਕਮਾਲ, ਹਜੇ ਲੱਗਿਆ ਨਹੀਂ, ਹਜੇ ਕ੍ਰਾਸ ਨਹੀਂ ਹੋਈ ਢੇਰੀ, ਹਜੇ ਲੱਗਿਆ ਨਹੀਂ, ਇਹ ਹੁਣ ਲੱਗਾ।
ਅਮਰਜੀਤ ਸਿੰਘ ਜੀ ਚੇਅਰਮੈਨ ਸਾਹਿਬ, ਉਹਨਾਂ ਵੱਲੋਂ 500 ਰੁਪਏ ਦਾ ਮਾਨ ਕਮੈਂਟਰੀ ਦੇ ਬੋਲਾਂ ਲਈ ਆਇਆ। ਉਹਨਾਂ ਨੇ ਇੱਕ ਡਿਮਾਂਡ ਕਰੀ ਹੈ ਵੀ ਪਊਏ ਵਾਲਾ ਸ਼ੇਰ ਸੁਣਾ ਦਿਓ। ਥੋੜਾ ਰੁਕ ਕੇ ਜੀ, ਲੜਕੀਆਂ ਦੇ ਮੈਚ ਉਹਨਾਂ ਦੇ ਸ਼ਾਮ ਜਿਹੇ ਨੂੰ ਜ਼ਰੂਰ ਸੁਣਾਵਾਂਗੇ। ਲਓ ਸਾਹਮਣੇ ਕਬੱਡੀ ਖੇਡ ਮੈਦਾਨ ਵਿੱਚ ਪੈ ਚੁੱਕੀ ਹੈ। ਇਧਰਲੇ ਪਾਸੇ ਲੱਗਿਆ ਹੋਇਆ ਜ਼ੋਰ ਚੰਦ ਸਿੰਘ ਨਾਵਾ ਤੇ ਪਥਰਾਲਾ ਪਿੰਡ ਹੈ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਾ ਰਹਿੰਦੇ ਕੋਝੇ, ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੋਝੇ।
ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੋਝੇ। ਗੋਪੀ ਪਥਰਾਲੇ ਵਾਲਾ ਗੱਭਰੂ ਫੇਰ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀ ਹੈ, ਸ਼ਹਿਰੀ ਜਟਾਣੇ ਦੀ ਟੀਮ ਹੈ। ਆਹ ਮੁੰਡੇ ਨੇ ਪਹਿਲਾਂ ਵੀ ਚੋਟੀ ਦਾ ਜੱਫਾ ਲਾਇਆ, ਭਰੀਆਂ ਬਗਲਾਂ, ਵੱਜੀ ਕੈਂਚੀ, ਹੰਦੇ ਦੂਰ ਤੇ ਭਗਤੇ ਵਾਲਾ ਸੁੱਖੀ ਇਸ਼ਾਰਾ ਕਰਦਾ ਵੀ ਨੰਬਰ ਕਿਹੜੀ ਸਾਈਡ ਜੁੜੂਗਾ, ਉਹ ਪੁਆਇੰਟ ਕਿਹੜੇ ਪਾਸੇ ਹੋਊਗਾ, ਨੰਬਰ ਜਾਫੀਆਂ ਦਾ।
ਅਗਲੀਆਂ ਟੀਮਾਂ ਤਿਆਰ ਹੈ ਜੀ। ਬੁਰਜ ਸੇਮਾ ਆ ਗਿਆ ਤਾਂ ਹੱਥ ਖੜਾ ਕਰੋ।
ਬੁਰਜ ਸੇਮੇ ਵਾਲੇ ਮੁੰਡੇ ਆ ਗਏ ਤਾਂ ਜਲਦੀ ਦੱਸ ਦਿਓ ਭਰਾ ਬਣ ਕੇ ਬੁਰਜ ਸੇਮੇ ਦੇ ਪਲੇਅਰ।
ਤੇ ਨਾਲ ਖਿਆਲੀ ਵਾਲਾ ਤਾਇਆ ਰਾਂਝਾ ਕਲੱਬ ਖਿਆਲੀ ਵਾਲਾ।
ਆਇਆ ਰਾਂਝਾ ਕਲੱਬ ਖਿਆਲੀ ਵਾਲਾ ਤੇ ਬੁਰਜ ਸੇਮਾ। ਹਾਂ, ਇਹਨਾਂ ਟੀਮਾਂ ਦੇ ਵਿੱਚ ਮੋਹਣੀ ਹੈ ਨੌਜਵਾਨ ਜਟਾਣਿਆਂ ਵਾਲਾ। ਇਹ ਕਹਿੰਦੇ ਨੈਸ਼ਨਲ ਸਟੇਟ ਕਬੱਡੀ ਬਹੁਤ ਤਗੜੀ ਖੇਡਿਆ ਮੁੰਡਾ, ਸਰਕਲ ਸਟੇਟ ਵਿੱਚ ਵਾਪਸੀ ਕੀਤੀ ਹੈ। ਜਟਾਣਿਆਂ ਵਾਲਾ ਮੋਹਣੀ ਇਸ ਸਮੇਂ ਪਾ ਕਬੱਡੀ ਭੱਜਿਆ। ਨੰਬਰ ਰੇਡਰ ਦਾ। ਟਾਈਆਂ ਵਾਲੇ ਵੀਰ ਵੀਰੇ ਰੈਡੀ ਹੋ ਜਾਣਾ। ਪਹਿਲੇ ਰਾਉਂਡ ਦੀ ਸਮਾਪਤੀ ਤੋਂ ਬਾਅਦ ਦੂਸਰੇ ਰਾਉਂਡ ਦੀਆਂ ਟਾਈਆਂ ਪਾਵਾਂਗੇ, ਲੜਕੀਆਂ ਦਾ ਮੈਚ ਕਰਾਵਾਂਗੇ। ਦੂਜਾ ਰਾਉਂਡ ਕਰਾ ਕੇ 65 ਦੇ ਸੈਮੀ ਕਰਾਉਣੇ ਆ। ਆਓ ਸਾਹਮਣੇ ਕਬੱਡੀ ਪੈਂਦੀ ਹੈ, ਚਾਰਾਂ ਜਾਫੀਆਂ ਵਿੱਚੋਂ ਮੁੰਡਾ ਕਰਦਾ ਹੋਇਆ ਕਮਾਲ, ਲਾਉਂਦਾ ਹੋਇਆ ਜੱਫਾ। ਆਓ ਸਾਹਮਣੇ ਦੇਖਾਂਗੇ ਨੰਬਰ ਜਾਫੀਆਂ ਦਾ। ਮੈਚ ਸਮਾਪਤ ਤੇ ਸ਼ਹਿਰੀ ਜਟਾਣੇ ਦੀ ਟੀਮ ਜਿਹੜੀ ਹੈ ਉਹ ਇਸ ਮੈਚ ਚੋਂ ਵਿਨਰ ਰਹੀ ਹੈ। ਸ਼ਹਿਰੀ ਜਟਾਣੇ ਵਾਲੇ ਮੁੰਡੇ ਇਸ ਮੈਚ ਚੋਂ ਵਿਨਰ ਰਹੇ ਹੈ। ਆਓ ਜੀ, ਉਹਨਾਂ ਬੇਨਤੀ ਖਿਆਲੀ ਵਾਲਾ ਤੇ ਬੁਰਜ ਸੇਮਾ ਨੂੰ। ਲੜਕੀਆਂ ਦੀ ਇੱਕ ਟੀਮ ਗਰਾਊਂਡ ਦੇ ਵਿੱਚ ਆ ਗਈ ਹੈ।